ਤਰਨਤਾਰਨ ਦੇ ਥਾਣਾ ਖੇਮਕਰਨ ਦੀ ਪੁਲਿਸ ਅਤੇ ਬੀਐਸਐਫ ਨੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਸਰਹੱਦ ਨੇੜੇ ਪਿੰਡ ਮੀਆਂਵਾਲਾ ਉਤਾੜ ਤੋਂ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਅਤੇ ਇਸੇ ਲੜੀ ਦੇ ਤਹਿਤ ਇੱਕ ਵਿਅਕਤੀ ਨੂੰ ਪਿੰਡ ਭੂਰਾ ਕੋਨਾ ਤੋਂ ਕਾਬੂ ਕਰ ਉਸ ਪਾਸੋਂ ਪੰਜਾਹ ਗ੍ਰਾਮ ਆਈਸ ਬਰਾਮਦ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਥਾਣਾ ਖੇਮਕਰਨ ਦੇ ਮੁੱਖ ਅਫਸਰ ਇੰਸਪੈਕਟਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਬੀਐਸਐਫ ਦੀ ਇੱਕ ਸੌ ਇੱਕ ਬਟਾਲੀਅਨ ਅਤੇ ਪੁਲਿਸ ਵੱਲੋਂ ਪਿੰਡ ਮੀਆਂਵਾਲਾ ਉਤਾੜ ਦੇ ਇਲਾਕੇ ਵਿੱਚ ਸਰਚ ਅਭਿਆਨ ਚਲਾਇਆ ਗਿਆ, ਜਿਸ ਦੌਰਾਨ ਪਾਕਿਸਤਾਨ ਵੱਲੋਂ ਡਰੋਨ ਰਾਹੀਂ ਸੁੱਟੀ ਗਈ ਪੰਜ ਸੌ ਗ੍ਰਾਮ ਹੈਰੋਇਨ ਖੇਤਾਂ ਵਿੱਚੋਂ ਬਰਾਮਦ ਕੀਤੀ ਗਈ ਹੈ, ਜਿਸ ਤਹਿਤ ਉਹਨਾਂ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਇਸੇ ਲੜੀ ਤਹਿਤ ਹੀ ਪਿੰਡ ਭੂਰਾ ਕੋਨਾ ਦੇ ਦਿਲਬਾਗ ਸਿੰਘ ਨੂੰ ਪੰਜਾਹ ਗ੍ਰਾਮ ਆਈਸ ਸਮੇਤ ਕਾਬੂ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦੀ ਹਾਂ ਕਿ ਤੁਸੀਂ ਅ, ਸਾਡੀ ਕੋਈ ਵੀ ਜਿਹੜੀ ਅ, ਅ, ਨਸ਼ਿਆਂ ਪ੍ਰਤੀ ਬਰਾਮਦਗੀ ਹੁੰਦੀ ਆ, ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਹਾਈਲਾਈਟ ਕਰਦੇ ਹੋ ਜੀ। ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਆਈਜੀ ਸਾਹਿਬ, ਸ਼੍ਰੀਮਾਨ ਐਸਐਸਪੀ ਸਾਹਿਬ ਬਹਾਦਰ ਦੀਆਂ ਹਦਾਇਤਾਂ ਦੇ ਉੱਪਰ ਟਾਊਨਸ਼ਿਪ ਖੇਮਕਰਨ ਦੇ ਏਰੀਆ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ, ਸਾਡੇ ਗੁਆਂਢੀ ਦੁਸ਼ਮਣ ਮੁਲਕ, ਅਸੀਂ ਤਾਂ ਦੁਸ਼ਮਣ ਹੀ ਕਵਾਂਗੇ, ਜਿਹੜਾ ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਉੱਤੇ ਲਾ ਰਿਹਾ ਆ, ਪਾਕਿਸਤਾਨ ਵੱਲੋਂ ਚੱਲੀਆਂ ਜਾ ਰਹੀਆਂ ਕੋਝੀਆਂ ਚਾਲਾਂ ਨੂੰ ਹਿੱਟ ਕਰਦਿਆਂ ਹੋਇਆਂ, ਉਹਨਾਂ ਨੂੰ ਕਰਾਰਾ ਜਵਾਬ ਦਿੰਦਿਆਂ ਹੋਇਆਂ ਅਸੀਂ ਆਪਣੀ ਇਹ ਆਪਰੇਸ਼ਨ ਜਿਹੜੇ ਅਲੱਗ-ਅਲੱਗ ਏਰੀਆ ਦੇ ਵਿੱਚ ਜਾਰੀ ਰੱਖੇ ਹੋਏ ਨੇ। ਉਸੇ ਦੀ ਲੜੀ ਦੇ ਵਿੱਚ ਕੱਲ੍ਹ ਅਸੀਂ ਦਿਲਬਾਗ ਸਿੰਘ ਸਨ of Amarjit Singh, ਪਿੰਡ ਭੂਰਾ ਕੋਨਾ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਪੰਜਾਹ ਗ੍ਰਾਮ ਜਿਹੜੀ ਆਈਸ ਆ ਬਰਾਮਦ ਕੀਤੀ ਆ। ਇਹ already he is the main supplier in township, ਜਿਹੜਾ ਕਾਫੀ ਚਿਰ ਤੋਂ ਜਿਹੜਾ ਦੋ ਦੋਸਤ ਨੇ, ਇੱਕ ਦੋਸਤ ਹੈ ਇਹਦਾ ਜਿਹੜਾ ਸਰਬਜੀਤ ਸਿੰਘ ਮੋਟਾ, ਉਹਨੂੰ ਵੀ ਅਸੀਂ ਛੇਤੀ ਕਾਬੂ ਕਰ ਰਹੇ ਹਾਂ। ਬਰੈਜ਼ਾ ਕਾਰ ਦੇ ਵਿੱਚ ਇਹ ਆ ਕੇ ਤੇ ਅ, ਬੱਚਿਆਂ ਨੂੰ ਜਿਹੜਾ ਡਰੱਗ ਦੇ ਉੱਤੇ ਲਾ ਰਹੇ ਆ, ਨਸ਼ੇ ਵੰਡ ਰਹੇ ਆ, ਇਹਨੂੰ ਕੱਲ੍ਹ ਕਾਬੂ ਕਰ ਲਿਆ ਗਿਆ ਹੈ ਔਰ ਇਹਦਾ ਅਸੀਂ ਰਿਮਾਂਡ ਲੈਣ ਜਾ ਰਹੇ ਹਾਂ, ਜਿਹਦੀ ਹੋਰ ਪੁੱਛਗਿੱਛ ਕੀਤੀ ਜਾਊਗੀ ਔਰ ਇਹਦਾ ਦੂਸਰਾ ਸਾਥੀ ਵੀ ਛੇਤੀ ਜਿਹੜਾ ਸਲਾਖਾਂ ਦੇ ਪਿੱਛੇ ਹੋਊਗਾ। ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਤਿਹੱਤਰ ਅੰਡਰ ਸੈਕਸ਼ਨ ਇੱਕੀ ਬੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਜਿਹੜਾ ਦਰਜ ਕਰਕੇ ਤਫਤੀਸ਼ ਉਹਦੀ ਅੱਗੇ ਸਾਡੀ ਚੇਨ, ਇਹ ਪੂਰੀ ਦੀ ਪੂਰੀ ਚੇਨ ਨੂੰ ਅਸੀਂ ਟਰੇਸ ਕਰਾਂਗੇ ਕਿ ਕਿੱਥੋਂ ਆ ਰਹੀ ਹੈ ਜਿਹੜੀ ਹੈ ਆਈਸ ਇਹਨਾਂ ਦੇ ਕੋਲ, ਔਰ ਉਹ ਦਰਜ ਕੀਤਾ। ਉਸ ਤੋਂ ਇਲਾਵਾ ਇੱਕ ਬੀਐਸਐਫ ਤੇ ਪੰਜਾਬ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੇ ਦੌਰਾਨ ਮੀਆਂਵਾਲਾ ਏਰੀਆ ਦੇ ਵਿੱਚੋਂ ਅ, ਜਿਹੜਾ ਖੇਮਕਰਨ ਦੇ ਏਰੀਆ ਦੇ ਵਿੱਚ ਜਿਹੜੀ ਆ ਰਾਜ ਸਿੰਘ ਦੇ ਖੇਤਾਂ ਦੇ ਵਿੱਚੋਂ ਕੱਲ੍ਹ ਜਿਹੜੀ ਉਹ ਡਰੋਨ ਦੇ ਨਾਲ ਜਿਹੜੀ ਪਾਕਿਸਤਾਨ ਵੱਲੋਂ ਹੈਰੋਇਨ ਸੁੱਟੀ ਗਈ ਸੀ, ਉਹਨੂੰ ਬਰਾਮਦ ਕਰ ਲਿਆ ਗਿਆ ਹੈ ਤਾਂ ਕਿ ਕਿਸੇ ਬੱਚਿਆਂ ਦੇ ਹੱਥਾਂ ਦੇ ਵਿੱਚ ਨਾ ਜਾ ਸਕੇ, ਕੋਈ ਨੌਜਵਾਨਾਂ ਦੀਆਂ ਜ਼ਿੰਦਗੀਆਂ ਨਾ ਬਰਬਾਦ ਹੋ ਸਕਣ। ਪੰਜ ਸੌ ਬਵੰਜਾ ਗ੍ਰਾਮ ਹੈਰੋਇਨ ਜਿਹੜੀ ਅਸੀਂ ਹੋਰ ਰਿਕਵਰ ਕੀਤੀ ਹੈ ਔਰ ਉਹਦੇ ਸਬੰਧ 'ਚ ਸਾਡੇ ਕੋਲ ਮੁਕੱਦਮਾ ਨੰਬਰ ਚੁਹੱਤਰ ਅੰਡਰ ਸੈਕਸ਼ਨ ਇੱਕ ਸੌ ਇੱਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਥਾਣਾ ਖੇਮਕਰਨ ਦੇ ਵਿੱਚ ਅ, ਦਰਜ ਕੀਤਾ ਗਿਆ ਹੈ ਔਰ ਸਾਡਾ ਇਹ ਆਪਰੇਸ਼ਨ ਅਖੀਰਲੇ ਸਾਹ ਤੱਕ ਜਿਹੜਾ ਆ ਇਹ ਲਗਾਤਾਰ ਕੰਟੀਨਿਊਸਲੀ ਇਸੇ ਤਰ੍ਹਾਂ ਚੱਲਦਾ ਰਹੂਗਾ।